ਮਹਾ ਸ਼ਿਵਰਾਤਰੀ ਦਾ ਪਵਿੱਤਰ ਤਿਉਹਾਰ ਹਰ ਪਾਸੇ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸੇ ਹੀ ਤਰ੍ਹਾਂ ਜਲਾਲਾਬਾਦ ਵਿੱਚ ਵੀ ਸ਼ਿਵਰਾਤਰੀ ਦਾ ਤਿਉਹਾਰ ਧੂਮ-ਧਾਮ ਨਾਲ ਮਨਾਇਆ ਗਿਆ। ਜਲਾਲਾਬਾਦ ਦੇ ਦੇਵੀ ਦੁਆਰਾ ਮੰਦਰ ਵਿਖੇ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਤੇ ਸ਼ੋਭਾ ਯਾਤਰਾ ਕੱਢੀ ਗਈ, ਜਿੱਥੇ ਵੱਖ-ਵੱਖ ਅਹੁਦੇਦਾਰਾਂ ਵੱਲੋਂ ਪਹੁੰਚ ਕੇ ਸ਼ੋਭਾ ਯਾਤਰਾ ਵਿੱਚ ਸ਼ਿਰਕਤ ਕੀਤੀ ਗਈ।
ਸ਼ਿਵਰਾਤਰੀ ਦਾ ਤਿਉਹਾਰ, ਸ਼ੋਭਾ ਯਾਤਰਾ ਹਰ ਸਾਲ ਪਿਛਲੇ ਕਈ ਸਾਲਾਂ ਤੋਂ ਮਨਾਈ ਜਾ ਰਹੀ ਹੈ, ਇਹ ਮਨਾਉਂਦੀ ਰਹੇਗੀ। ਤੇ ਸਾਡੇ ਸਾਰੇ ਦੇਵੀ ਦੁਆਰਾ ਮੰਦਰ ਕਮੇਟੀ ਦੇ ਮੈਂਬਰ ਸਾਹਿਬਾਨ, ਸ਼ਹਿਰ ਦੇ ਪਤਵੰਤੇ ਸੱਜਣ, ਇਲਾਕੇ ਦੇ ਪਤਵੰਤੇ ਸੱਜਣ, ਸਭ ਨੂੰ ਇੱਥੇ ਆਉਣ ਤੇ ਮੈਂ ਬਹੁਤ ਬਹੁਤ ਮੁਬਾਰਕ ਦੇਣਾ ਕਿ ਜਿਹੜੀ ਇਹਨਾਂ ਨੇ ਸ਼ੋਭਾ ਯਾਤਰਾ ਦੀ ਸ਼ਾਨ ਵਧਾਈ ਹੈ। ਤੇ ਸ਼ਹਿਰ ਵਿੱਚ ਸਾਰੀ ਤਰਫ ਮਹਾ ਸ਼ਿਵਰਾਤਰੀ ਦੇ ਲੰਗਰ ਚੱਲ ਰਹੇ ਨੇ, ਬੜੀ ਖੁਸ਼ੀ ਨਾਲ ਮਨਾਈ ਜਾ ਰਹੀ ਹੈ। ਸਭ ਨੂੰ ਬਹੁਤ ਬਹੁਤ ਮਹਾ ਸ਼ਿਵਰਾਤਰੀ ਦੀ ਮੁਬਾਰਕਾਂ।
ਹਰ ਸਾਲ ਦੀ ਤਰ੍ਹਾਂ ਦੇਵੀ ਦੁਆਰਾ ਮੰਦਰ ਕਮੇਟੀ ਦੀ ਤਰਫੋਂ ਸ਼ੋਭਾ ਯਾਤਰਾ ਸ਼ਹਿਰ ਵਿੱਚ ਨਿਕਾਲੀ ਜਾਂਦੀ ਹੈ। ਇਸ ਸਾਲ ਵੀ ਬੜੇ ਮਾਨ ਸਨਮਾਨ ਨਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਸਾਰੇ ਸ਼ਹਿਰ ਦੇ ਵਿੱਚ ਇਸ ਮਹਾ ਸ਼ਿਵਰਾਤਰੀ ਤੇ ਬਹੁਤ ਵੱਡੀਆਂ ਰੌਣਕਾਂ ਲੱਗੀਆਂ ਹੋਈਆਂ ਹਨ। ਗਲੀ ਗਲੀ 'ਚ, ਚੌਂਕ ਚੌਂਕ 'ਚ ਲੰਗਰ ਚੱਲ ਰਿਹਾ। ਦੇਵੀ ਦੁਆਰਾ ਮੰਦਰ ਕਮੇਟੀ ਸਾਰੇ ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਭੋਲੇਨਾਥ ਭਗਵਾਨ ਸ਼ੰਕਰ ਦੀ ਸ਼ਿਵਰਾਤਰੀ ਸਾਰੇ ਹਿੰਦੁਸਤਾਨ ਕੀ ਬਲਕਿ ਵਰਲਡ ਦੇ ਵਿੱਚ ਬੜੀ ਧੂਮਧਾਮ ਦੇ ਨਾਲ ਮਨਾਈ ਜਾ ਰਹੀ ਹੈ। ਅੱਜ ਸ਼ਿਵਰਾਤਰੀ ਉਪਲਕਸ਼ ਦੇ ਵਿੱਚ ਮੈਂ ਸਾਰੇ ਹਿੰਦੁਸਤਾਨ ਦੇ ਹਿੰਦੁਸਤਾਨ ਵਾਸੀਆਂ ਨੂੰ, ਸਨਾਤਨ ਧਰਮ ਪ੍ਰੇਮੀਆਂ ਨੂੰ ਮੈਂ ਆਪਣੇ ਮੰਦਰ ਵੱਲੋਂ, ਆਪਣੀ ਕਮੇਟੀ ਵੱਲੋਂ ਔਰ ਸ਼ਹਿਰ ਜਲਾਲਾਬਾਦ ਤੋਂ ਬਹੁਤ ਬਹੁਤ ਵਧਾਈ ਦੇਣਾ ਔਰ ਨਾਲ ਹੀ ਜਿਨ੍ਹਾਂ ਨੇ ਆਪਣੇ ਮੰਦਰ ਦੇਵੀ ਦੁਆਰਾ ਦੇ ਸਹਿਯੋਗ ਕਰ ਰਹੇ ਹਨ, ਜੋ ਸਾਡੀ ਮਾਣ ਰੱਖਿਆ ਹੈ, ਸ਼ਹਿਰ ਜਲਾਲਾਬਾਦ ਦੇ ਵਿੱਚੋਂ ਪਤਵੰਤੇ ਸੱਜਣ ਆਏ ਹਨ, ਦੇਵੀ ਦੁਆਰਾ ਮੰਦਰ ਦੇ ਵਿੱਚ ਆ ਕੇ ਇਹਨਾਂ ਨੇ ਰੌਣਕ ਵਧਾਈ ਹੈ। ਜਿਵੇਂ ਬਰਾੜ ਸਾਹਿਬ, ਸਾਡੇ ਵਲੇਚਾ ਸਾਹਿਬ, ਵਟਵਾ ਸਾਹਿਬ, ਸਾਰੇ ਤਕਰੀਬਨ ਜਿਹੜੇ ਸ਼ਹਿਰ ਦੇ ਮੌਜੂਦ ਸਾਹਿਬਾਨ ਹਨ, ਤੇ ਸੰਦੀਪ ਮਲੂਜਾ ਜੀ, ਇਹਨਾਂ ਨੇ ਸਾਡੇ ਜੋ ਮੰਦਰ ਦੇਵੀ ਦੁਆਰਾ ਵੱਲੋਂ ਸ਼ੋਭਾ ਯਾਤਰਾ ਹੈ, ਉਸ ਵਿੱਚ ਆ ਕੇ ਸਾਡਾ ਮਾਣ ਵਧਾਇਆ ਹੈ ਔਰ ਹਿੰਦੂ ਪਰਵ ਵਿੱਚ, ਸਨਾਤਨ ਦੇ ਵਿੱਚ ਜੋ ਯੋਗਦਾਨ ਪਾਇਆ ਹੈ, ਪਰ ਭੋਲੇਨਾਥ ਇਹਨਾਂ ਸਭ ਦੇ ਉੱਪਰ ਕਿਰਪਾ ਕਰੇ ਔਰ ਸ਼ਹਿਰ ਜਲਾਲਾਬਾਦ ਦੇ ਹਰ ਸਥਾਨ ਦੇ ਉੱਪਰ ਸ਼ੋਭਾ ਯਾਤਰਾ ਜਿਵੇਂ ਅਸੀਂ ਹਰ ਸਾਲ ਕਰਦੇ ਹਾਂ, ਪਿੱਛੇ 40-44 ਸਾਲ ਤੋਂ ਪਿੱਛੇ ਸ਼ੋਭਾ ਯਾਤਰਾ ਮੰਦਰ ਦੇਵੀ ਦੁਆਰਾ ਵੱਲੋਂ ਨਿਕਲ ਰਹੀ ਹੈ ਔਰ ਹਰ ਲੋਕ ਦਾ, ਹਰ ਵਰਗ ਦਾ ਸਾਨੂੰ ਸਹਿਯੋਗ ਮਿਲ ਰਿਹਾ ਹੈ। ਉਹ ਸਭ ਸਾਰਿਆਂ ਦਾ ਮੈਂ ਆਪਣੇ ਮੰਦਰ ਵੱਲੋਂ, ਦੇਵੀ ਦੁਆਰਾ ਵੱਲੋਂ, ਆਪਣੇ ਵੱਲੋਂ, ਪ੍ਰਧਾਨ ਜੀ ਵਲੇਚਾ ਸਾਹਿਬ ਵੱਲੋਂ, ਸਾਰਿਆਂ ਵੱਲੋਂ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਜੈ ਭੋਲੇਨਾਥ।
ਅੱਜ ਸਾਡੇ ਜਲਾਲਾਬਾਦ ਤੋਂ ਦੇਵੀ ਦਵਾਰ ਮੰਦਿਰ ਦੀ ਕਮੇਟੀ ਵੱਲੋਂ ਜਿਹੜੀ ਸ਼ੁਭ ਯਾਤਰਾ ਕੱਢੀ ਜਾ ਰਹੀ ਹੈ ਸ਼ਿਵਰਾਤਰੀ ਤੇ। ਮੈਂ ਇਸ ਕਮੇਟੀ ਦਾ ਤੇ ਜਲਾਲਾਬਾਦ ਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਧੂਮ-ਧਾਮ ਨਾਲ ਇਸ ਸ਼ੋਭਾ ਯਾਤਰਾ ਨੂੰ ਮਨਾ ਰਹੇ ਨੇ। ਜਲਾਲਾਬਾਦ ਵਾਸੀਆਂ ਦਾ ਤੇ ਪੰਜਾਬ ਤੇ ਦੇਸ਼ ਤੋਂ ਪ੍ਰਦੇਸ਼ 'ਚ ਬੈਠੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਇਹ ਯਾਤਰਾ ਵਿੱਚ ਅੱਜ ਜਲਾਲਾਬਾਦ 'ਚ ਸ਼ਾਮਲ ਹੋਏ ਪੰਜਾਬੀ ਜਲਾਲਾਬਾਦ ਦੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਤੇ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਅੱਗੇ ਤੋਂ ਵੀ ਇਹ ਯਾਤਰਾ, ਸ਼ੁਭ ਯਾਤਰਾ ਐਵੇਂ ਨਿਕਲਦੀ ਰਹੇ।
ਸ਼ਿਵਰਾਤਰੀ ਦੇ ਮੌਕੇ ਤੇ ਸਾਰੇ ਸ਼ਹਿਰ ਵਾਸੀ ਤੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਦਾ ਇਹ ਅਲੌਕਿਕ ਨਜ਼ਾਰਾ ਆਪਦੇ ਆਪ 'ਚ ਬਿਆਨ ਕਰਦਾ ਵੀ ਕਿ ਇੱਥੋਂ ਦੇ ਪ੍ਰਬੰਧਕਾਂ ਨੇ, ਸੁਰਿੰਦਰ ਘੁੱਗ ਜੀ ਨੇ, ਪ੍ਰੇਮ ਵਲੇਚਾ ਜੀ ਨੇ, ਹੋਰ ਇੱਥੋਂ ਦੀ ਜਿਹੜੀ ਮੰਦਿਰ ਕਮੇਟੀ ਹੈ, ਬੜੀ ਮਿਹਨਤ ਕੀਤੀ ਹੈ। ਬਹੁਤ ਹੀ ਜ਼ਿਆਦਾ ਅੱਜ ਇਸ ਵਾਰੀ ਜਿਹੜੀਆਂ ਝਾਂਕੀਆਂ ਬਣਾਈਆਂ ਗਈਆਂ ਨੇ, ਲੋਕਾਂ ਦਾ ਬੜਾ ਜ਼ਿਆਦਾ ਉਤਸ਼ਾਹ ਹੈ। ਮੈਂ ਫਿਰ ਸਾਰਿਆਂ ਨੂੰ, ਇੱਥੋਂ ਦੇ ਪ੍ਰਬੰਧਕਾਂ ਨੂੰ ਇਹ ਧੰਨਵਾਦ ਕਰਨਾ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇੱਥੋਂ ਤੱਕ ਇਹ ਪ੍ਰੋਗਰਾਮ ਕੀਤਾ ਹੈ। ਤਾਂ ਮਹਾ ਸ਼ਿਵਰਾਤਰੀ ਦੀ ਬਹੁਤ ਬਹੁਤ
ਮਹਾ ਸ਼ਿਵਰਾਤਰੀ ਪਰਵ ਸਾਡੇ ਸਨਾਤਨ ਦਾ ਬਹੁਤ ਵੱਡਾ ਪਰਵ ਹੈ ਔਰ ਹਿੰਦੁਸਤਾਨ ਦੇ ਵਿੱਚ ਵੀ, ਪੂਰੇ ਵਰਲਡ ਦੇ ਵਿੱਚ ਮਨਾਇਆ ਜਾਂਦਾ ਹੈ। ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਕਿ ਅਸੀਂ ਅੱਜ ਇਸ ਤਿਉਹਾਰ ਨੂੰ ਬੜੇ ਸ਼ਰਧਾ ਭਾਵ ਦੇ ਨਾਲ ਮਨਾ ਰਹੇ ਹਾਂ ਔਰ ਮੈਂ ਸਮਝਦਾ ਕਿ ਲਗਭਗ ਇਹ ਜੋ ਅਸੀਂ ਸ਼ੋਭਾ ਯਾਤਰਾ ਸ਼ਿਵਰਾਤਰੀ ਦੀ ਜਲਾਲਾਬਾਦ ਵਿੱਚ ਸ਼ੁਰੂ ਕੀਤੀ, ਲਗਭਗ 88-89 ਤੋਂ ਇਹ ਸ਼ੋਭਾ ਯਾਤਰਾ ਚੱਲ ਰਹੀ ਹੈ ਔਰ ਬਹੁਤ ਜ਼ਿਆਦਾ ਉਤਸ਼ਾਹ, ਸ਼ਰਧਾ, ਪ੍ਰੇਮ ਦੇ ਨਾਲ ਮਨਾਇਆ ਜਾਂਦਾ ਹੈ। ਤਾਂ ਅੱਜ ਮੈਂ ਦੇਵੀ ਦੁਆਰਾ ਰਾਮਲੀਲਾ ਕਮੇਟੀ ਦੇ ਸਮੂਹ ਮੈਂਬਰਾਂ ਵੱਲੋਂ ਇਹਨਾਂ ਦਾ ਧੰਨਵਾਦ ਵੀ ਕਰਾਂਗਾ। ਸਾਡੇ ਦੇਵੀ ਦੁਆਰਾ ਯੁਵਕ ਸੇਵਕ ਸਭਾ ਦੇ ਸਾਡੇ ਸਰਪ੍ਰਸਤ ਪ੍ਰੇਮ ਵਲੇਚਾ ਜੀ, ਪ੍ਰਧਾਨ ਸੁਰਿੰਦਰ ਘੁੱਗ ਜੀ, ਉਹਨਾਂ ਦੇ ਨਾਲ ਪੂਰੀ ਟੀਮ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਅੱਜ ਸਾਰਿਆਂ ਨੂੰ ਇੱਥੇ ਸਾਰੀਆਂ ਸੰਸਥਾਵਾਂ ਨੂੰ ਇਕੱਠਾ ਕੀਤਾ। ਤਾਂ ਮੈਂ ਬਾਕੀ ਵੀ ਜਿੰਨੇ ਵੀ ਮੰਦਰ ਨੇ ਜਾਂ ਧਾਰਮਿਕ ਸੰਸਥਾਵਾਂ ਨੇ, ਉਹਨਾਂ ਨੂੰ ਵੀ ਨਿਵੇਦਨ ਕਰਾਂਗਾ ਕਿ ਜਦੋਂ ਵੀ ਕੋਈ ਸਨਾਤਨ ਦਾ ਪ੍ਰੋਗਰਾਮ ਹੋਏ ਤਾਂ ਆਪਾਂ ਸਾਰਿਆਂ ਨੂੰ ਮਿਲ ਕੇ ਇਕਮੁੱਠ ਹੋ ਕੇ ਸਨਾਤਨ ਧਰਮ ਦਾ ਜੋ ਵੀ ਕਾਰਜਕ੍ਰਮ ਹੋਵੇ, ਉਹਦੇ ਮੁਤਾਬਕ ਚੱਲਣਾ ਚਾਹੀਦਾ।
ਸ਼ਿਵ ਵਿਆਹ ਦੀਆਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਸਾਰੇ ਧਰਮ ਪ੍ਰੇਮੀਆਂ ਨੂੰ ਬੀਜੇਪੀ ਐਨਜੀਓ ਸੈੱਲ ਵੱਲੋਂ ਵੀ ਬਹੁਤ ਬਹੁਤ ਵਧਾਈਆਂ ਤੇ ਅਸੀਂ ਮੰਗ ਕਰਦੇ ਹਾਂ, ਜਿਸ ਤਰ੍ਹਾਂ ਅੱਜ ਹਿੰਦੂ ਧਰਮ ਦਾ ਪ੍ਰਚਾਰ ਹੋ ਰਿਹਾ ਹੈ ਔਰ ਹਿੰਦੂ ਸ਼ਿਵ ਵਿਆਹ ਦੇ ਵਿੱਚ ਸਾਰੇ ਸ਼ਹਿਰ ਨੇ ਅੱਜ ਰੌਣਕਾਂ ਲਾਈਆਂ ਹੋਈਆਂ, ਅਸੀਂ ਉਮੀਦ ਕਰਦੇ ਹਾਂ ਕਿ ਹਮੇਸ਼ਾ ਹੀ ਇਸ ਤਰ੍ਹਾਂ ਹੁੰਦਾ ਰਹੇ। ਜੈ ਸ਼ਿਵ ਭੋਲੇ।